ਹਾਂਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਅਖੰਡ ਪਾਠ ਅੱਜ ਦੀ ਜੋ ਦਾਸ ਨੂੰ ਜ਼ਿੰਮੇਵਾਰੀ ਮਿਲੀ ਹੈ ਸਮੂਹ ਅਖੰਡ ਪਾਠ ਸਿੰਘਾਵਾਲੋਂ ਸ਼੍ਰੋਮਣੀ ਅਖੰਡ ਪਾਠੀ ਵੈਲਫੈਰ ਸੁਸਾਇਟੀ ਸ੍ਰੀ ਦਰਬਾਰ ਸਾਹਿਬ ਸ੍ਰੀ ਅਮਰਤ ਸਰ ਸਾਹਿਬ ਰਜਿਸਟਰਡ ਭਾਰਤ ਦੀ ਦਾਸ ਇਸ ਤੋਂ ਪਹਿਲਾਂ ਵੀ 2 ਸਾਲ ਸੀਨੀਅਰ ਮੀਤ ਪ੍ਰਧਾਨ ਦੀ ਸੇਵਾ ਕਰ ਚੁੱਕਾ ਹੈ ਔਰ ਉਸ ਤੋਂ ਬਾਅਦ 2019 ਤੋਂ ਲੈ ਕੇ ਅੱਜ 2024 ਤੱਕ ਮੁੱਖ ਸੇਵਾਦਾਰ ਦੀ ਜਿਹੜੀ ਪ੍ਰਧਾਨ ਦੀ ਸੇਵਾ ਉਹ ਕਰ ਚੁੱਕਾ ਜੀ ਔਰ ਜਿਹੜੇ ਅਖੰਡ ਪਾਠ ਸਿੰਘ ਜਿੰਨਾ ਕਾਰਨਾ ਕਰਕੇ ਸ਼੍ਰੋਮਣੀ ਅਖੰਡ ਪਾਠੀ ਵੈਲਫੈਰ ਸੁਸਾਇਟੀ ਅਸੀਂ ਸਭਾ ਬਣਾਈ ਆ ਉਹਨਾਂ ਉਹ ਸਭਾ ਦੇ ਕਾਰਜ ਅਖੰਡ ਪਾਠ ਸਿੰਘਾਂ ਦੇ ਜਿੰਨੇ ਵੀ ਮਸਲੇ ਉਹਨਾਂ ਨੂੰ ਹੱਲ ਕਰਾਉਣਾ ਔਰ ਜਿਸ ਤਰ੍ਹਾਂ ਕੁਝ ਸਮਾਂ ਪਹਿਲਾਂ ਕੁਝ ਮਸਲੇ ਜਿਹੜੇ ਆ ਹੱਲ ਹੋ ਚੁੱਕੇ ਆ ਜਿੱਥੇ ਜਿਹੜੇ ਉਹ ਮਸਲੇ ਹੱਲ ਚੁੱਕੇ ਹੋ ਚੁੱਕੇ ਆ ਅਸੀਂ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦੇ ਆ ਜਿਸ ਤਰ੍ਹਾਂ ਸਾਡਾ ਭੇਟਾ ਦਾ ਮਸਲਾ ਆ ਉਹ ਹਰ ਸਾਲ ਜਿਹੜਾ ਸਾਡਾ ਹੱਲ ਹੋ ਰਿਹਾ ਆ ਔਰ ਇੱਥੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਪائے ਹਰਜਿੰਦਰ ਸਿੰਘ ਜੀ ਧਾਮੀ ਅਜੈਕਟਿਵ ਦਾ ਜਾਂ ਸਕੱਤਰ ਸਹਿਬਾਨ ਮੈਨੇਜਰ ਸਹਿਬਾਨ ਜਿਨ੍ਹਾਂ ਦੇ ਸਹਿਯੋਗ ਨਾਲ ਅਖੰਡ ਪਾਠ ਸਿੰਘਾਂ ਦੀ ਭੇਟਾ ਵਿੱਚ ਵਾਧਾ ਹੋ ਰਿਹਾ ਉਹਨਾਂ ਦਾ ਧੰਨਵਾਦ ਕਰਦੇ ਆਂ ਔਰ ਸਭ ਤੋਂ ਵੱਧ ਧੰਨਵਾਦ ਅਸੀਂ ਕਰਦੇ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰੂ ਰਾਮਦਾਸ ਜੀ ਦਾ ਜਿਨ੍ਹਾਂ ਨੇ ਸਾਨੂੰ ਇੰਨਾ ਕਾਰਜਾ ਵਾਸਤੇ ਪ੍ਰੇਰਿਆ ਜੀ ਅੱਜ ਜਿਹੜੀ ਹਜ਼ਰੀ ਕਮੇਟੀ ਹੈ 31 ਮੈਂਬਰੀ ਚੁਣੀ ਗਈ ਹੈ ਜਿਸ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਗੁਰਦੁਆਰਾ ਸ਼ਹੀਦਗੰਜ ਬਾਬਾ ਦੀਪ ਸਿੰਘ ਤੋਂ ਇਲਾਵਾ ਸ੍ਰੀ ਫਤੇਗੜ ਸਾਹਿਬ ਸ੍ਰੀ ਮੁਕਤਸ ਮੁਕ ਮੁਖਤਸਰ ਸਾਹਿਬ ਬਾਬਾ ਬਕਾਲਾ ਸਾਹਿਬ ਜਨਮ ਸਥਾਨ ਬਾਬਾ ਬੁੱਢਾ ਜੀ ਕੱਥੂ ਨੰਗਲ ਤੋਂ ਰਮਤਾਸ ਤੋਂ ਔਰ ਫਰੋਜਪੁਰ ਤੋਂ ਵਜੀਦਪੁਰ ਸਾਹਿਬ ਤੋਂ ਜਿਹੜੇ ਅਸੀਂ ਇਹਨਾਂ ਦੇ ਵਿੱਚ ਮੈਂਬਰ ਪਾ ਕੇ 31 ਮੈਂਬਰੀ ਜਿਹੜੀ ਆ ਕਮੇਟੀ ਉਹ ਚੁਣੀ ਆ ਜੀ ਅੱਜ ਸਾਡੇ ਸਾਡੇ ਇੱਕ ਮੇਨ ਮੁੱਦਾ ਸੀਗਾ ਮਸਲਾ ਤੇ ਮਸਲਾ ਸੀਗਾ ਜਿਹੜਾ ਭੇਟਾ ਦਾ ਜੀ ਉਹ ਤਕਰੀਬਨ ਸਾਡੀ ਹਰ ਸਾਲ ਵੱਧ ਰਹੀ ਆ ਔਰ ਜਿਸ ਤਰ੍ਹਾਂ ਸਾਡੇ ਜਾਂ ਮੈਡੀਕਲ ਦਾ ਆ ਉਹ ਵੀ ਸਾਡੀ ਗੱਲਬਾਤ ਚੱਲ ਰਹੀ ਹੈ ਔਰ ਜਿੰਨੇ ਵੀ ਮੁੱਦੇ ਆ ਅਸੀਂ ਆਸ ਕਰਦੇ ਹਾਂ ਕਿ ਸਾਡੇ ਗੱਲਬਾਤ ਰਾਹੀਂ ਜਿਹੜੇ ਉਹ ਹੱਲ ਹੋ ਜਾਣਗੇ ਅਸੀਂ ਤੇ ਇਹੀ ਚਾਹੁੰਦੇ ਵੀ ਜਿੰਨੀਆਂ ਸਹੂਲਤਾਂ ਦੂਜੇ ਸਾਡੇ ਮੁਲਾਜ਼ਮਾਂ ਵੀ ਸਾਡੇ ਵੀਰ ਆ ਸਾਡੇ ਭਰਾ ਆ ਉਹਨਾਂ ਨੂੰ ਸਹੂਲਤਾਂ ਮਿਲਦੀਆਂ ਅਖੰਡ ਪਾਤਸ਼ਾਹ ਸਿੰਘਾਂ ਨੂੰ ਵੀ ਮਿਲ ਜਾਣ ਅਰੇ ਇੱਥੇ ਅਸੀਂ ਬੇਨਤੀ ਵੀ ਕਰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭਾਈ ਹਰਜਿੰਦਰ ਸਿੰਘ ਜੀ ਧਾਮੀ ਸਮੂੱਚੇ ਮੈਂਬਰ ਸਾਹਿਬਾਨ ਜਿਨਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੈਗੇ ਆ ਜਾਂ ਐਜੈਕਟਿਵ ਮੈਂਬਰ ਆ ਵੀ ਇਹਨਾਂ ਅਖੰਡ ਪਟ ਸਿੰਘਾ ਨੂੰ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਣ ਇਹ ਦੇਖੋ ਇਹ ਜਿਹੜੀ ਬੇਦਬੀ ਦੇ ਮਸਲੇ ਆ ਜਾਂ ਜਿੰਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਗੁਰਦੁਆਰਾ ਸਾਹਿਬਾਨ ਆਉਂਦੇ ਆ ਉੱਥੇ ਦੇ ਕੋਈ ਘਟਨਾ ਨਹੀਂ ਵਾਪਰੀ ਇੱਥੇ ਜਿਹੜੇ ਆ ਲੋਕਲ ਕਮੇਟੀਆਂ ਨੇ ਜਿਹੜੀ ਉਹਨਾਂ ਦੀਆਂ ਇਹ ਪ੍ਰਧਾਨ ਆ ਜਿਹੜੀਆਂ ਉਹਨਾਂ ਕਮੇਟੀਆਂ ਬਣਾਈਆਂ ਉਹਨਾਂ ਨੂੰ ਚਾਹੀਦਾ ਇਹਦੇ ਪੁਖਤਾ ਪ੍ਰਬੰਧ ਕਰਨ ਔਰ ਅਸੀਂ ਤੁਸੀਂ ਇਹ ਬਹੁਤ ਸੋਣਾ ਸਵਾਲ ਕੀਤਾ ਆ ਇੱਥੇ ਅਸੀਂ ਜਿਹੜੀਆਂ ਕਮੇਟੀਆਂ ਬਣਾਈਆਂ ਲੋਕਲ ਗੁਰਦੁਆਰਿਆਂ ਵਿੱਚ ਜਿਨ੍ਹਾਂ ਵਿੱਚ ਇਹ ਘਟਨਾਵਾਂ ਵਾਪਰਦੀਆਂ ਆ ਉਹ ਵੱਧ ਤੋਂ ਵੱਧ ਜਿਹੜੇ ਉੱਥੋਂ ਦੇ ਗ੍ਰੰਥੀ ਸਿੰਘ ਆ ਅਖੰਡ ਪਾੜੀ ਸਿੰਘ ਉਹਨਾਂ ਨੂੰ ਤਨਖਾਹਾਂ ਦੇ ਦੇਣ ਜਾਂ ਉਹਨਾਂ ਦੇ ਨਾਲ ਕੋਈ ਹੈਲਪਰ ਰੱਖ ਕੇ ਦੇਣ ਜਿਹੜੇ ਤੇ ਨਿਗਰਾਨੀ ਰੱਖਣ ਇਹਦੀਆਂ ਘਟਨਾਵਾਂ ਨਾ ਵਾਪਰਨ ਔਰ ਇਸ ਦੇ ਨਾਲ ਹੀ ਜਿਹੜੇ ਇਹ ਲੋਕਲ ਕਮੇਟੀਆਂ ਦੇ ਜਿਹੜੀਆਂ ਕਮੇਟੀਆਂ ਨੇ ਗੁਰਦੁਆਰਾ ਸਹਿਬਾਨਾਂ ਦੀਆਂ ਉਹਨਾਂ ਦੇ ਜਿਹੜੇ ਪ੍ਰਧਾਨ ਹੈ ਜਾਂ ਮੈਨੇਜਮੈਂਟ ਹੈ ਅਸੀਂ ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦੇ ਆ ਭਾਵੇਂ ਕਿ ਅਖੰਡ ਪਾਠੀ ਸਿੰਘ ਹੋਣ ਭਾਵੇਂ ਗਰੰਥੀ ਸਿੰਘ ਹੋਣ ਭਾਵੇਂ ਇੱਕ ਨਵਾਂ ਹੀ ਮਸਲਾ ਕੁਝ ਦਿਨ ਪਹਿਲਾਂ ਚੱਲ ਰਿਹਾ ਸੀ ਜਿਹੜੇ ਰਾਗੀ ਸਿੰਘ ਉਹਨਾਂ ਦੇ ਹਰਮੋਨੀਅਮ ਉੱਪਰੋਂ ਆਵਾਜ਼ੇ ਉੱਪਰੋਂ ਪੈਸੇ ਚੱਕੇ ਅਸੀਂ ਉਹਨਾਂ ਨੂੰ ਇਹ ਬੇਨਤੀ ਕਰਦੇ ਆ ਕੇ ਇਹੋ ਜਿਹੇ ਜਿਹੜੀਆਂ ਹਰਕਤਾਂ ਕਰਦੇ ਜਿਹੜੇ ਗੁਰੂ ਘਰ ਦੇ ਜਿਹੜੇ ਵਜ਼ੀਰ ਹੈ ਉਹਨਾਂ ਦੇ ਪੈਸੇ ਚੱਕਦੇ ਜੇ ਬਹੁਤ ਹੀ ਨਿੰਦਨਯੋਗ ਗੱਲ ਆ ਔਰ ਅਸੀਂ ਉਹਨਾਂ ਨੂੰ ਇਹ ਚੇਤਾਵਨੀ ਦੇਣੇ ਕਿ ਇਹਨਾਂ ਜਿਹੜੇ ਇਹ ਜਿਹੜੇ ਆਪਣੀ ਸੋਚ ਹੈ ਮਾੜੀ ਸੋਚ ਇਹਨਾਂ ਤੋਂ ਬਾਹਰ ਆ ਜਾਣ ਕਿਉਂ ਜੇ ਸਾਹਿਬ ਨਵੀਰ ਸਿੰਘ ਜੀ ਨਾਲ ਹੀ ਜੁੜੇ ਆ ਅਸੀਂ ਵਿਚਾਰ ਕਰ ਰਹੇ ਆ ਜਿਹੜੀ ਐ ਜੀ ਪੀ ਸੀ ਦੀ ਚੋਣ ਆ ਰਹੀ ਆ ਔਰ ਜੇ ਹੋ ਸਕਿਆ ਤੇ ਅਸੀਂ ਆਪਣੇ ਜਿਹੜੇ ਸਿੰਘ ਵੀ ਆ ਉਹ ਵੀ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨਾਲ ਵਿੱਚ ਚੋਣ ਜਿਹੜੀ ਆ ਮੈਦਾਨ ਵਿੱਚ ਤਾਰਾਂਗੇ ਜੀ ਅਸੀਂ ਇਹ ਜੇ ਇੱਕ ਸਿੰਘ ਕੋਈ ਗਲਤੀ ਕਰ ਦੋ ਸਾਰੇ ਇਸ ਵਿੱਚ ਅਸੀਂ ਵੀ ਆ ਜੰਨੇ ਆ ਅਸੀਂ ਇਹੋ ਜਿਹੇ ਜਿਹੜੇ ਵੀ ਸਾਡੇ ਹਰਕਤਾਂ ਕਰਦੇ ਉਹਨਾਂ ਨੂੰ ਐਸੀ ਕਹਿੰਨੇ ਵੀ ਇਹ ਕੰਮ ਨਾ ਕਰਿਆ ਕਰੋ ਇੱਕ ਜਾਣੇ ਦਾ ਕਰਕੇ ਜਿਹੜੇ ਸਾਡੀ ਸਾਰੀ ਸੰਸਥਾ ਜਾਂ ਸਾਰੇ ਸਿੰਘ ਉਹ ਬਦਨਾਮ ਹੋ ਜਾਂਦੇ ਆ ਅਸੀਂ ਉਹਨਾਂ ਸਿੰਘਾਂ ਨੂੰ ਬੇਨਤੀ ਕਰਦੇ ਵੀ ਇਹੋ ਜੇ ਕਾਰਜ ਜਿਹੜੇ ਉਹ ਨਾ ਕਰਿਆ ਕਰੋ ਜੀ ਆਪਾਂ ਨੇ ਹਾਜੀ ਵੈਖ ਜੀ ਜਿਹੜੀ ਇਹ ਸੇਵਾ ਮਿਲੀ ਝੋਨੇ ਵਾਲਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਮੈਂ ਦਾਸ ਗੁਰदयाल ਸਿੰਘ ਭੁੱਲਰ ਸ਼੍ਰੋਮਣੀ ਖਨਪੜੀ ਵੈਲਫੇਅਰ ਸਟਾਡੀ ਦਾ ਸਿਨੇ ਵੀ ਪ੍ਰਧਾਨ ਚੁਣਿਆ ਗਿਆ ਹਾਂ ਪਹਿਲਾਂ ਮੈਂ ਸਿਨੇ ਵੀ ਪ੍ਰਧਾਨ ਹਾਂ ਵੈਲਫੇਅਰ ਸਟਾਡੀ ਦਾ ਤੇ ਸਮੂਹ ਖਨਪੜੀ ਸਿੰਘਾਂ ਦੇ ਸਹਿਯੋਗ ਨਾਲ ਅੱਜ ਵੀ ਮੈਂ ਸਿਨੇ ਵੀ ਪ੍ਰਧਾਨ ਚੁਣਿਆ ਗਿਆ ਖਨਪੜੀ ਸਿੰਘਾਂ ਦਾ ਹਨਪੜ ਸਿੰਘਾਂ ਦੇ ਜਿਹੜੇ ਕਾਰਜ ਨੇ ਪਹਿਲਾਂ ਵੀ ਅਸੀਂ ਕਰਦੇ ਰਹੇ ਹਾਂ ਭਾਈ ਗੁਰਮਨ ਸਿੰਘ ਆਵੀ ਸਾਹਿਬ ਦੇ ਨਾਲ ਹੁਣ ਗਾਂਵ ਜਿਹੜੇ ਕਾਰਜ ਆ ਖਨਪੜ ਸਿੰਘਾਂ ਦੇ ਅਸੀਂ ਇਸੇ ਤਰ੍ਹਾਂ ਤਣਦਾ ਇਹਨਾਂ ਨੂੰ ਰਮਾਗੇ ਕਿਉਂ ਮੈਂ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧ ਗਿਆ ਸਰਕਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਲੰਘ ਪਹਿਲਾਂ ਰਿਹਾ ਵਾਂ ਹੁਣ ਵੀ ਉਹਦੇ ਦਾਰੇ ਇਸ ਕਰਕੇ ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਹੀ ਵੰਦ ਕਰਾਂਗੇ ਕਿਉਂ ਸ਼੍ਰੋਮਣੀ ਅਕਾਲੀ ਦਲ ਜਿਹਨਾਂ ਉਮੀਦਵਾਰ ਦਾ ਉਤਾਰੇਗਾ ਅਮਰਸਰ ਲੋਕ ਸਭਾ ਸੀਟ ਤੋਂ ਅਸੀਂ ਉਹਦੀ ਮਦਦ ਕਰਾਂਗੇ ਤੇ ਖੰਡਵਤ ਸਿੰਘਾ ਦੇ ਕਾਰਜ ਜਿਸ ਦਾ ਕਰਦੇ ਰਵਾਂਗੇ ਤੇ ਸਮੂਹ ਖੰਡਵਤ ਸਿੰਘਾ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਾਤੀ ਸਿੰਘਾ ਨੂੰ ਕਿਸ ਤਰੀਕੇ ਦੀਆਂ ਮੁਸ਼ਕਲਾਂ ਆ ਰਹੀਆਂ ਨੇ ਤੇ ਕਿਸ ਤਰੀਕੇ ਉਹਨਾਂ ਦਾ ਸਮਾਧਾਨ ਕੀਤਾ ਮੁਸ਼ਕਲਾਂ ਤਾਂ ਜੀ ਖਨਵਰ ਸਿੰਘਾ ਨੂੰ ਜਿਹੜੀਆਂ ਮੈਂ ਬਹੁਤ ਆ ਰਹੀਆਂ ਨੇ ਜੀ ਕਿਉਂ ਅੱਜਕੱਲ ਜਿਹੜੀਆਂ ਲਗਾਈ ਬਹੁਤ ਜ਼ਿਆਦਾ ਦਾ ਜੀ ਇੱਕ ਤਾਂ ਸਿੰਗਲ ਡਿਊਟੀ ਦੇ ਨਾਲ ਖਨਵਰ ਸਿੰਘਾ ਦਾ ਜਿਹੜਾ ਗੁਜ਼ਾਰਾ ਨਹੀਂ ਹੁੰਦਾ ਕਿਉਂ ਖਨਵਰ ਸਿੰਘਾ ਨੂੰ ਘੱਟੋ ਘੱਟ ਜਿਹੜੇ 20 ਖਨਫਸ ਚਾਹੀਦੇ ਆ ਫਿਰ ਜਾ ਕੇ ਉਹਨਾਂ ਦਾ 20000 ਰੁਪਏ ਬਣਦਾ ਜੀ ਹੋਰ ਵੀ ਖਨਵਰ ਸਿੰਘਾ ਨੂੰ ਕੋਈ ਮਤਲਬ ਕਿ ਕੋਈ ਡਾਕਟਰੀ ਸਹੂਲਤ ਨਹੀਂ ਹੈਗੀ ਤੋਂ ਪਹਿਲਾਂ ਮੈਂ ਇਹ ਲਿਖ ਕੇ ਦੱਸਦਾ ਮੈਂ ਪ੍ਰਧਾਨ ਸਾਹਿਬ ਨੂੰ ਵੀ ਤੇ ਉਹਨਾਂ ਸਿਰਫ ਇੱਕ ਮੈਂਬਰ ਦਾ ਕੀਤਾ ਇੱਕ ਬਰਾਮ ਦਾ ਹਸਲ ਦਾ ਇਲਾਜ ਕੀਤਾ ਸੀ ਮਤਲਬ ਕਿ ਜਿਹੜਾ ਫਰੀ ਹੈ ਪਰ ਉੱਥੇ ਕੋਈ ਜਿਹੜਾ ਇਲਾਜ ਕੋਈ ਨਹੀਂ ਹੋ ਰਿਹਾ ਜੀ ਤੇ ਇਲਾਜ ਵਿੱਚ ਉਹਨਾਂ ਆਟਾ ਪਤਾ ਕੀ ਲਿਖਿਆ ਸੀਗਾ ਜਿਹੜਾ ਬਹੁਤ ਹੀ ਗੰਭੀਰ ਚੱਕਰੀ ਹੋਏਗਾ ਉਹਦਾ ਇਲਾਜ ਕੀਤਾ ਜਾਊਗਾ ਜੀ ਗੰਭੀਰ ਜਾਂ ਕੁਝ ਨਾ ਪਰ ਤੁਸੀਂ ਮਾਦਬ ਸਮਝਦੇ ਜੀ ਜੀ ਉਹਦਾ ਕੀਤਾ ਜਾਊਗਾ ਇਸ ਕਰਕੇ ਕਾਂਵਰ ਸਿੰਘਾਂ ਦੇ ਜਿਹੜੇ ਮਸਲੇ ਸੋਰਸ ਨੇ ਇੱਕ ਕਦਾ ਛਰੂਣੀ ਕਮੇਟੀ ਕਰਦੀ ਇਹਨਾਂ ਦੀ ਜਿਹੜੀ ਹੈ ਤੇ ਹੁਣ ਇਹ ਜੁੜਿਆ ਦਾ ਜਿਹੜੇ ਸ਼ਰੋਣੀ ਕਮੇਟੀ ਨਾਲ ਇਹ ਖਾਨਪਟ ਸਿੰਘ ਭਾਏ ਜਿਹੜੋ ਖਾਨਪਟ ਸਾਹਿਬ ਵੀ ਕਰਦੇ ਆ ਆ ਦਾਰਾ ਤੇ ਇਹਨਾਂ ਦਾ ਹੀ ਆ ਜੀ ਜੇ ਆਪਾਂ ਹੋਰ ਲੋਕਾਂ ਵਾਸਤੇ ਇਹ ਨਹੀਂ ਸਦਾ ਕਰਦੇ ਆ ਤੇ ਵੀ ਤੁਹਾਡੇ ਜਿਹੜੇ ਦਾਰੇ ਨਾਲ ਜੁੜੇ ਨੇ ਪਾਣੀ ਪੜਨ ਵਾਲੇ ਬੰਦੇ ਨੇ ਇਹਨਾਂ ਦੇ ਜਿਹੜੀ ਤੁਸੀਂ ਮਦਦ ਕਰੋ ਕਿ ਅਸੀਂ ਸ਼ਰੋਣੀ ਕਮੇਟੀ ਧਨਾਨੀ ਹੋਣਾਗੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਬੋਲ